ਕਾਲੇ ਸੜੇ ਭਾਂਡੇ ਦੇਖ ਕੇ ਭੈਣੋ ਘਬਰਾਇਓ ਨਾ, ਅੱਜ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਾਂਗੇ ਇਹ ਆਪਾਂ ਬਰਤਨਾਂ ਨੂੰ ਕਿਸ ਤਰ੍ਹਾਂ ਸਾਫ਼ ਕਰਨਾ ਹੈ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ, ਹਾਈਪ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਇਹ ਟ੍ਰਿਕ ਕਿਸ ਤਰ੍ਹਾਂ ਦੀ ਲੱਗੀ। ਜੇ ਤੁਹਾਡੇ ਘਰੇ ਵੀ ਇਸ ਤਰ੍ਹਾਂ ਦੇ ਭਾਂਡੇ ਪਏ ਆ ਤਾਂ ਜ਼ਰੂਰ ਟਰਾਈ ਕਰਨਾ ਤੇ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰਨਾ ਤਾਂ ਕਿ ਹੋਰ ਵੀ ਭੈਣਾਂ ਫਾਇਦਾ ਲੈ ਸਕਣ। ਇਹ ਆਪਣੇ ਕੋਲ ਐਲੂਮੀਨੀਅਮ ਦੀ ਕੜਾਈ ਹੈਗੀ ਹੈ, ਤੁਸੀਂ ਇਹ ਵੀ ਸਾਫ਼ ਕਰ ਸਕਦੇ ਹੋ, ਪਰ ਤੁਹਾਨੂੰ ਆਪਾਂ ਇਸ ਤਰ੍ਹਾਂ ਦੀ ਲੋਹੇ ਦੀ ਕੜਾਈ ਸਾਫ਼ ਕਰਕੇ ਦਿਖਾਵਾਂਗੇ। ਦੇਖੋ, ਅੱਜ ਕੱਲ੍ਹ ਆਪਾਂ ਲੋਹੇ ਦੀ ਜਾਂ ਮਿੱਟੀ ਦੇ ਭਾਂਡੇ ਵਿੱਚ ਹੀ ਜ਼ਿਆਦਾ ਖਾਣਾ ਬਣਾਉਂਦੇ ਆ ਤੇ ਇਹ ਦੇਖੋ ਆਪਣੀ ਲੋਹੇ ਦੀ ਕੜਾਈ ਤੇ ਇਹਦੀ ਤੁਹਾਨੂੰ ਇਹੀ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ। ਦੇਖੋ ਆਪਣੀ ਕਿੰਨੀ ਇਹ ਖਰਾਬ ਹੋਈ ਪਈ ਹੈ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਆਪਾਂ ਕਿਸ ਤਰ੍ਹਾਂ ਬਣਾਉਣੀ। ਜਿੰਨੀ ਮਰਜ਼ੀ ਸਾਫ਼ ਕਰ ਲਈਏ, ਬਾਅਦ ਵਿੱਚ ਫਿਰ ਉਸ ਤਰ੍ਹਾਂ ਦੀ ਹੋ ਜਾਂਦੀ ਹੈ ਅੱਠਾਂ ਦਸਾਂ ਦਿਨਾਂ ਬਾਅਦ ਜਦੋਂ ਆਪਾਂ ਰੱਖ ਦਿੰਦੇ। ਇੱਧਰ ਆਪਾਂ ਇਹ ਸਿਰਕਾ ਲਿਆ ਤੇ ਇਹਦੇ ਵਿੱਚ ਆਪਾਂ ਤਿੰਨ ਚਾਰ ਚਮਚ ਸਿਰਕਾ ਪਾਵਾਂਗੇ। ਤੁਸੀਂ ਆਪਣੀ ਕੜਾਈ ਦੇ ਹਿਸਾਬ ਨਾਲ ਲੈ ਸਕਦੇ ਹੋ, ਜਿੰਨਾ ਤੁਹਾਡੇ ਕੋਲ ਵੱਡਾ ਭਾਂਡਾ ਉਸ ਹਿਸਾਬ ਨਾਲ। ਤੇ ਇਹਦੇ ਵਿੱਚ ਆਪਾਂ ਦੋ ਚਮਚੇ ਸਿਰਕਾ ਪਾਇਆ। ਇਹਨੂੰ ਆਪਾਂ ਸਾਰੀ ਕੜਾਈ ਵਿੱਚ ਇਸ ਤਰ੍ਹਾਂ ਫੈਲਾ ਦੇਵਾਂਗੇ। ਦੇਖੋ, ਤੇ ਇਹ ਬਹੁਤ ਸਰੀਕੇ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਆਪਣੀ ਜੰਗਾਲ ਜੋ ਭਾਂਡਿਆਂ ਦੇ ਉੱਤੇ ਲੱਗ ਜਾਂਦੀ ਹੈ ਜਾਂ ਆਪਣੇ ਐਲੂਮੀਨੀਅਮ ਦੇ ਵੀ ਹੁੰਦੇ ਆ, ਸੜ ਜਾਂਦੇ ਆ, ਜਾਂ ਸਟੀਲ ਦੇ ਇਸ ਤਰ੍ਹਾਂ ਭਾਂਡਿਆਂ ਦੇ ਜਿਹਦੇ 'ਚ ਖਾਣਾ ਬਣਾਉਂਦੇ ਆ ਤਾਂ ਉਹ ਵੀ ਇਹ ਬਹੁਤ ਸੌਖੇ ਤਰੀਕੇ ਨਾਲ ਤਿਆਰ ਹੁੰਦਾ। ਇਹਦੇ ਵਿੱਚ ਆਪਾਂ ਮਿੱਠਾ ਸੋਡਾ ਲਵਾਂਗੇ ਤੇ ਇਹਦੇ ਵਿੱਚ ਆਪਾਂ ਅੱਧਾ ਚਮਚਾ ਮਿੱਠੇ ਸੋਡੇ ਦਾ ਪਾ ਕੇ ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਸਾਰੀ ਕੜਾਈ ਵਿੱਚ ਫੈਲਾ ਦੇਵਾਂਗੇ। ਦੇਖੋ ਇਸ ਤਰ੍ਹਾਂ। ਤੇ ਇਹਨੂੰ ਆਪਾਂ ਰੱਖ ਦਿਆਂਗੇ ਤੇ ਦੂਸਰੀ ਕੜਾਈ ਵਿੱਚ ਇਸ ਤਰ੍ਹਾਂ ਹੀ ਆਪਾਂ ਪਾਵਾਂਗੇ। ਪਹਿਲਾਂ ਆਪਾਂ ਸਿਰਕਾ ਪਾਇਆ, ਫਿਰ ਆਪਾਂ ਮਿੱਠਾ ਸੋਡਾ, ਉਹਨੂੰ ਵੀ ਇਸ ਤਰ੍ਹਾਂ ਹੀ ਸਾਰੀ ਕੜਾਈ ਵਿੱਚ ਫੈਲਾ ਦੇਵਾਂਗੇ। ਦੇਖੋ, ਤੇ ਤੁਹਾਨੂੰ ਆਪਾਂ ਦਿਖਾਵਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਆਪਣੀਆਂ ਦੋਵੇਂ ਕੜਾਈਆਂ ਸਾਫ਼ ਹੋ ਜਾਣਗੀਆਂ। ਇਹਨਾਂ ਨੂੰ ਆਪਾਂ ਦਸ ਮਿੰਟ ਵਾਸਤੇ ਰੱਖ ਦੇਵਾਂਗੇ। ਦੇਖੋ, ਦਸਾਂ ਮਿੰਟਾਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਇਹਨਾਂ ਨੂੰ ਸਾਫ਼ ਕਰਨ ਦਾ ਬਹੁਤ ਹੀ ਸੌਖਾ ਤਰੀਕਾ ਤੇ ਜ਼ਿਆਦਾ ਮਿਹਨਤ ਕਰਨ ਦੀ ਵੀ ਲੋੜ ਨਹੀਂ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਸਾਫ਼ ਹੋ ਜਾਣਗੀਆਂ ਇਹ ਆਪਾਂ ਦਸਾਂ ਮਿੰਟਾਂ ਬਾਅਦ। ਇੱਧਰ ਆਪਾਂ ਇੱਕ ਨਿੰਬੂ ਲੈ ਲਿਆ। ਨਿੰਬੂ ਤੁਸੀਂ ਲੈ ਸਕਦੇ ਹੋ, ਤੁਹਾਡੇ ਘਰੇ ਕੋਈ ਵੀ ਜਾਂ ਬੇਕਾਰ ਨਿੰਬੂ ਪਿਆ ਹੈ ਤਾਂ।
ਤੇ ਆਪਾਂ ਇਹਨੂੰ ਕੱਟ ਲਵਾਂਗੇ। ਜੇ ਤੁਹਾਡੇ ਕੋਲ ਨਹੀਂ ਨਿੰਬੂ ਹੈਗਾ, ਤੁਸੀਂ ਇਸ ਤਰ੍ਹਾਂ ਵੀ ਸਟੀਲ ਬੁਰਸ਼ ਨਾਲ ਵੀ ਸਾਫ਼ ਕਰ ਸਕਦੇ ਹੋ। ਜੇ ਤੁਹਾਡੇ ਕੋਲ ਹੈਗਾ ਤਾਂ ਇਹ ਜ਼ਰੂਰ ਲਿਓ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਰੀ ਕੜਾਈ ਵਿੱਚ ਰਗੜ ਲਵਾਂਗੇ। ਤੇ ਕਿੰਨੇ ਸੌਖੇ ਤਰੀਕੇ ਨਾਲ ਥੋੜਾ ਜਿਹਾ ਇਹਦੇ ਵਿੱਚ ਆਪਾਂ ਨਮਕ ਵੀ ਪਾਵਾਂਗੇ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਸਾਫ਼ ਹੋ ਜਾਊਗੀ। ਆਪਾਂ ਅੱਧਾ ਚਮਚਾ ਨਮਕ ਦਾ ਲਿਆ। ਤੇ ਦੇਖੋ ਇਸ ਤਰ੍ਹਾਂ ਆਪਾਂ ਰਗੜਾਂਗੇ। ਜੇ ਤੁਹਾਡੇ ਕੋਲ ਐਲੂਮੀਨੀਅਮ ਦਾ ਭਾਂਡਾ ਹੈਗਾ, ਤੁਸੀਂ ਉਹ ਗਰਮ ਪਾਣੀ ਵਿੱਚ ਸਿਰਕਾ ਅਤੇ ਮਿੱਠਾ ਸੋਡਾ ਪਾ ਕੇ ਦਸ ਮਿੰਟ ਵਾਸਤੇ ਗਰਮ ਪਾਣੀ ਵਿੱਚ ਰੱਖ ਸਕਦੇ ਹੋ ਤੇ ਤੁਹਾਡੇ ਜਲਿਆ ਸੜਿਆ ਭਾਂਡਾ ਵੀ ਬਹੁਤ ਵਧੀਆ ਚਮਕ ਜਾਵੇਗਾ। ਤੇ ਇਹਨੂੰ ਆਪਾਂ ਸਾਈਡ ਤੇ ਰੱਖ ਕੇ ਹੁਣ ਦੂਸਰੀ ਕੜਾਈ ਨੂੰ ਇਸ ਤਰ੍ਹਾਂ ਹੀ ਸਾਫ਼ ਕਰਾਂਗੇ। ਆਪਾਂ ਨਮਕ ਪਾਇਆ ਤੇ ਨਿੰਬੂ ਨਾਲ ਰਗੜਾਂਗੇ। ਜਿਹੜਾ ਆਪਣੇ ਕੋਲ ਦੋ ਪੀਸ ਕੀਤੇ ਸੀ, ਉਹਦੇ ਵਿੱਚੋਂ ਇੱਕ ਆਪਾਂ ਇਸ ਕੜਾਈ ਤੇ ਲਾਵਾਂਗੇ ਤੇ ਇੱਕ ਆਪਾਂ ਦੂਸਰੀ ਕੜਾਈ ਤੇ ਲਾ ਦਿੱਤਾ। ਤੇ ਇਹਨੂੰ ਵੀ ਆਪਾਂ ਦੋ ਤਿੰਨ ਮਿੰਟ ਇਸ ਤਰ੍ਹਾਂ ਹੀ ਨਿੰਬੂ ਨੂੰ ਰਗੜਾਂਗੇ ਤੇ ਦੇਖੋ ਆਪਣੀ ਕੜਾਈ ਸਾਫ਼ ਹੋ ਰਹੀ ਹੈ। ਦੇਖੋ ਕਿੰਨੀ ਵਧੀਆ ਆਪਣੀ ਕੜਾਈ ਚਮਕ ਰਹੀ ਹੈ। ਤੇ ਆਪਾਂ ਇਹਨਾਂ ਨੂੰ ਤੁਹਾਨੂੰ ਸਾਫ਼ ਕਰਕੇ ਦੱਸਾਂਗੇ ਅਤੇ ਬਾਅਦ ਵਿੱਚ ਦੱਸਾਂਗੇ ਇਸ ਚੀਜ਼ ਤੇ ਕੀ ਲਗਾਉਣਾ। ਬਾਅਦ ਵਿੱਚ ਆਪਣੀ ਕੜਾਈ ਕਦੇ ਵੀ ਇਸ ਤਰ੍ਹਾਂ ਜੰਗਾਲ ਨਹੀਂ ਫੜੂਗੀ। ਤੇ ਆਪਾਂ ਹੁਣ ਤੁਹਾਨੂੰ ਇਹ ਧੋ ਕੇ ਦਿਖਾਉਂਦੇ ਹਾਂ। ਦੇਖੋ ਦੇਖੋ ਜੋ ਵੀ ਆਪਣੀ ਕਾਲਸ ਜਾਂ ਕੋਈ ਵੀ ਆਪਣਾ ਸੜਿਆ ਹੁੰਦਾ ਭਾਂਡਾ ਜਾਂ ਆਪਣੇ ਇਸ ਤਰ੍ਹਾਂ ਦੇ ਜੰਗ ਲੱਗੀ ਹੁੰਦੀ ਹੈ, ਤਾਂ ਆਪਾਂ ਦੇਖੋ ਕਿੰਨੀ ਵਧੀਆ ਆਪਣੀ ਕੜਾਈ ਹੋ ਗਈ। ਇਹ ਕੜਾਈ ਦਾ ਪਹਿਲਾਂ ਵੀ ਜਦੋਂ ਲਿਆਂਦੀ ਸੀ ਇਸ ਤਰ੍ਹਾਂ ਹੀ ਕਲਰ ਸੀ, ਕਿਉਂਕਿ ਇਹ ਟਿਮਕੇ ਜਿਹੇ ਵਿੱਚ ਬਿੰਦੀਆਂ ਜਿਹੀਆਂ ਵਾਲੀ ਹੈਗੇ ਲੋਹਾ ਆਪਣਾ। ਦੇਖੋ, ਤੇ ਇਹਨੂੰ ਆਪਾਂ ਹੁਣ ਸਰਫ ਮਾਰ ਕੇ ਸਾਫ਼ ਕਰ ਲਵਾਂਗੇ ਤਾਂ ਕਿ ਇਹ ਵਰਤਣ ਯੋਗ ਹੋ ਜਾਵੇ। ਇਹਦੇ ਵਿੱਚ ਹੁਣ ਆਪਾਂ ਸਰਫ ਮਾਰਾਂਗੇ ਤੇ ਇਹਦੇ ਵਿੱਚ ਆਪਾਂ ਖਾਣਾ ਵੀ ਬਣਾ ਸਕਦੇ ਹਾਂ। ਹੁਣ ਇਹ ਆਪਣੀ ਕੜਾਈ ਬਿਲਕੁਲ ਸਾਫ਼ ਹੋ ਗਈ, ਤੁਹਾਨੂੰ ਧੋ ਕੇ ਦਿਖਾਉਂਦੇ ਹਾਂ। ਜੇ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ, ਹਾਈਪ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਇਹ ਟ੍ਰਿਕ ਕਿਸ ਤਰ੍ਹਾਂ ਦੀ ਲੱਗੀ ਤੇ ਤੁਸੀਂ ਕਿਸ ਬਰਤਨ ਵਿੱਚ ਖਾਣਾ ਬਣਾਉਂਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ। ਅਸੀਂ ਸੁੱਕੀ ਸਬਜ਼ੀ ਕੜਾਈ ਵਿੱਚ ਹੀ ਬਣਾਈ ਦੀ ਹੈ, ਲੋਹੇ ਵਾਲੀ ਵਿੱਚ। ਤੇ ਦੇਖੋ ਆਪਣੀ ਕੜਾਈ ਕਿੰਨੀ ਵਧੀਆ ਚਮਕ ਗਈ, ਨਵੀਂ ਵਰਗੀ ਹੋ ਗਈ। ਆਪਾਂ ਨਵੀਂ ਤਾਂ ਨਹੀਂ ਕਹਿ ਸਕਦੇ, ਪਰ ਬਹੁਤ ਹੀ ਵਧੀਆ ਸਾਫ਼ ਹੋ ਗਈ। ਦੇਖੋ ਇਸ ਤਰ੍ਹਾਂ ਦੇ ਆਪਣੇ ਲੋਹੇ ਵਾਲੇ ਜਦੋਂ ਵੀ ਪੁਰਾਣੇ ਤੋਂ ਪੁਰਾਣੇ ਬਰਤਨ ਵੀ ਪਏ ਆ ਤਾਂ ਸਾਲਾਂ ਪੁਰਾਣੇ, ਉਹ ਵੀ ਆਪਾਂ ਇਸ ਤਰ੍ਹਾਂ ਸਾਫ਼ ਕਰ ਸਕਦੇ ਹਾਂ।
ਤੇ ਆਪਾਂ ਦੂਸਰੀ ਕੜਾਈ ਨੂੰ ਇਸ ਤਰ੍ਹਾਂ ਹੀ ਧੋਵਾਂਗੇ ਜਿਵੇਂ ਆਪਾਂ ਦੂਸਰੀ ਧੋਤੀ ਆ। ਤੇ ਇਹ ਵੀ ਆਪਣੀ ਦੇਖੋ ਕਿੰਨੀ ਵਧੀਆ, ਜੋ ਕਿ ਆਪਾਂ ਨੂੰ ਦੇਖਣ ਨੂੰ ਦਿਲ ਨਹੀਂ ਕਰਦਾ ਸੀ। ਤੇ ਦੇਖੋ ਹੁਣ ਇਹ ਵੀ ਕੜਾਈ ਆਪਣੀ ਕਿੰਨੀ ਵਧੀਆ ਬਣ ਗਈ ਵਰਤਣ ਵਾਸਤੇ। ਦੇਖੋ, ਤੇ ਆਪਾਂ ਨੂੰ ਲੋਹੇ ਦੀ ਕੜਾਈ ਵਿੱਚ ਖਾਣਾ ਬਣਾਉਣਾ ਚਾਹੀਦਾ ਕਿ ਆਪਾਂ ਨੂੰ ਐਲੂਮੀਨੀਅਮ ਦੀ ਕੜਾਈ ਵਿੱਚ ਨਹੀਂ ਬਣਾਉਣਾ ਚਾਹੀਦਾ। ਤੇ ਡਾਕਟਰ ਵੀ ਮਨਾ ਕਰਦੇ ਆ ਵੀ ਲੋਹੇ ਅਤੇ ਮਿੱਟੀ ਦੇ ਭਾਂਡੇ ਵਿੱਚ ਆਪਾਂ ਨੂੰ ਖਾਣਾ ਬਣਾਉਣਾ ਚਾਹੀਦਾ। ਦੇਖੋ ਆਪਣੀਆਂ ਕੜਾਈਆਂ ਕਿੰਨੀਆਂ ਵਧੀਆ ਸਾਫ਼ ਹੋ ਗਈਆਂ ਤੇ ਇਹਦਾ ਆਪਾਂ ਪਾਣੀ ਸੁਕਾ ਲਵਾਂਗੇ। ਦੇਖੋ ਪਾਣੀ ਸੁੱਕ ਚੁੱਕਿਆ, ਹੁਣ ਇਹਨੂੰ ਆਪਾਂ ਸੁੱਕੇ ਕੱਪੜੇ ਨਾਲ ਇਸ ਤਰ੍ਹਾਂ ਸਾਫ਼ ਕਰਾਂਗੇ ਤੇ ਤੁਹਾਨੂੰ ਆਪਾਂ ਦੱਸਾਂਗੇ ਇਸ ਦੇ ਉੱਪਰ ਆਪਾਂ ਕੀ ਲਗਾਵਾਂਗੇ। ਹੁਣ ਇਹ ਵੀਡੀਓ ਹਰੇਕ ਭੈਣ ਤੀਕ ਸ਼ੇਅਰ ਕਰਿਓ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਇਹ ਬਰਤਨ ਕਿਸ ਤਰ੍ਹਾਂ ਸਾਫ਼ ਹੋ ਸਕਦੇ ਆ। ਤੇ ਦੇਖੋ ਇਹ ਆਪਾਂ ਸਾਫ਼ ਕੱਪੜੇ ਨਾਲ ਸਾਫ਼ ਕਰ ਲਏ ਆ। ਦੇਖੋ ਕਿੰਨੇ ਵਧੀਆ ਆਪਣੇ ਚਮਕ ਗਏ। ਇਹਦੇ ਵਿੱਚ ਹੁਣ ਆਪਾਂ ਦੋ ਚਾਰ ਬੂੰਦਾਂ ਸਰ੍ਹੋਂ ਦੇ ਤੇਲ ਦੀਆਂ ਪਾਵਾਂਗੇ। ਦੇਖੋ ਆਪਾਂ ਦੂਸਰੀ ਕੜਾਈ ਵਿੱਚ ਵੀ ਇਸ ਤਰ੍ਹਾਂ ਹੀ ਪਾਵਾਂਗੇ। ਆਪਾਂ ਦੋਵੇਂ ਕੜਾਈਆਂ ਹੁਣ ਸਾਫ਼ ਕਰ ਲਈਆਂ ਤੇ ਇਹਨੂੰ ਆਪਾਂ ਕੱਪੜਾ ਜਾਂ ਕੋਈ ਰੂੰ ਲੈ ਸਕਦੇ ਹਾਂ ਤੇ ਉਹਦੇ ਨਾਲ ਆਪਾਂ ਸਾਰੀ ਕੜਾਈ ਵਿੱਚ ਇਸ ਤਰ੍ਹਾਂ ਹੀ ਫੈਲਾ ਦੇਵਾਂਗੇ। ਇਹ ਫੈਲਾਉਣ ਨਾਲ ਕੜਾਈ ਨੂੰ ਕਦੇ ਵੀ ਜੰਗਾਲ ਨਹੀਂ ਲੱਗਦੀ ਤੇ ਇਹ ਜੰਗ ਰਹਿਤ ਹੋ ਜਾਂਦੀ ਹੈ। ਤੇ ਦੇਖੋ, ਤੇ ਇਹਨੂੰ ਹੁਣ ਆਪਾਂ ਧੁੱਪੇ ਰੱਖ ਦੇਵਾਂਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ, ਹਾਈਪ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਇਹ ਟ੍ਰਿਕ ਕਿਸ ਤਰ੍ਹਾਂ ਦੀ ਲੱਗੀ। ਤੇ ਆਪਾਂ ਦੂਸਰੀ ਕੜਾਈ ਤੇ ਵੀ ਇਸ ਤਰ੍ਹਾਂ ਹੀ ਲਗਾਵਾਂਗੇ। ਤੇ ਤੁਸੀਂ ਕਮੈਂਟ ਕਰਕੇ ਦੱਸਣਾ ਤੁਸੀਂ ਲੋਹੇ ਦੀ ਕੜਾਈਆਂ ਨੂੰ ਕਿਸ ਤਰ੍ਹਾਂ, ਲੋਹੇ ਦੇ ਕਿਸੇ ਵੀ ਬਰਤਨ ਨੂੰ ਕਿਸ ਤਰ੍ਹਾਂ ਸਾਫ਼ ਕਰਦੇ ਹੋ। ਤੇ ਆਪਾਂ ਤਵੇ ਵੀ ਇਸ ਤਰ੍ਹਾਂ ਹੀ ਸਾਫ਼ ਕਰਦੇ ਹਾਂ, ਖਾਣਾ ਬਣਾਉਣਾ ਜਾਂ ਰੋਟੀ ਕੋਈ ਵੀ ਆਪਾਂ ਸਾਫ਼ ਕਰਦੇ। ਹੁਣ ਇਸ ਦੇ ਉੱਤੇ ਆਪਾਂ ਸੁੱਕਾ ਕੱਪੜਾ ਮਾਰ ਲਵਾਂਗੇ, ਜੋ ਕਿ ਐਕਸਟਰਾ ਤੇਲ ਹੋਊਗਾ ਉਹ ਉਤਰ ਜਾਊਗਾ ਤੇ ਆਪਣੀ ਕੜਾਈ ਬਿਲਕੁਲ ਸਾਫ਼ ਹੋ ਜਾਊਗੀ। ਦੇਖੋ ਦੇਖੋ ਕਿੰਨੀ ਵਧੀਆ ਆਪਣੀ ਕੜਾਈ ਬਣ ਕੇ ਤਿਆਰ ਹੋ ਗਈ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਵੇਖਣ।